ਆ ਜਾਓ ਉਹਨਾਂ ਨੂੰ, ਆ ਜਾਓ ਬਾਈ ਜੀ।
ਖੜ ਜਾ ਖੜ ਜਾ, ਉਹਨਾਂ ਨੂੰ ਲਿਓਟੀ ਦਿਖਾ। ਆ ਜਾ ਬਾਈ, ਉਰੇ ਆ ਜਾ। ਪੱਠਾ ਵਾਲਾ ਆ ਗਿਆ ਜਾਂ ਕੋਈ ਪੱਠਾ ਵੇਚ ਦਾਂਗੇ।
ਨਹੀਂ ਨਹੀਂ, ਉਹਨਾਂ ਨੂੰ ਦੇਣੀ। ਇੱਧਰ ਕਿਵੇਂ
ਆ ਜਾਂਦੇ ਆ, ਕਾਹਲੀ ਨਾ ਕਰ।
ਇਹਨਾਂ ਨੂੰ ਅੱਜ ਕੱਲ ਨਾ ਗਰਮੀ 'ਚ ਦੁੱਧ ਘੱਟ ਚੰਗਾਇਆ ਕਰੋ, ਮੇਮਨਿਆਂ ਨੂੰ ਕੱਢ ਦਿਆ ਕਰੋ ਦੁੱਧ, ਕਿਉਂ ਕੱਲਾ ਬੱਚਾ ਦੁੱਧ ਵਾਧਾ ਪੱਠ ਥੱਲੇ।
ਅਰੇ ਪਾਠਾ ਜੀ ਮਗਰ ਵੀ ਇੱਕ ਹੀ ਬੱਚਾ ਹੈ, ਇੱਕ ਹੀ ਬੱਚਾ।
ਤਾਜੀ ਸੂਈ। ਕੀ ਮੰਗਦਾ ਬਾਈ ਇਹਦਾ? ਹੈ ਬਾਈ, ਹੈ
ਬੱਤੀ ਹਜ਼ਾਰ।
ਇੱਕ ਦਾ ਪੁੱਛਿਆ, ਦੋ ਦਾ, ਦੋ ਦਾ ਨਹੀਂ।
ਇੱਕ ਤਾਂ ਜੀ।
ਓਏ ਗੱਡੀ 'ਚ ਰੱਖ, ਕੋਈ ਨਹੀਂ ਲਾ ਰਾਜੂ ਯਾਰ।
ਕੀ ਕਹਿੰਦਾ ਬੜਾ ਨਾ ਉਹ ਡਰਾਤੇ,
ਬੱਤੀ ਹਜ਼ਾਰ ਜੀ। ਡਰਾਉਣ ਵਾਲੀ ਗੱਲ ਹੀ ਆ।
ਹੋਰ ਡਰਾਉਣ ਵਾਲੀ ਗੱਲ ਇਹ ਆ ਯਾਰ।
ਲਾ ਯਾਰ ਰਾਜੂ,
ਉਹ ਤੂੰ ਮੰਗ ਯਾਰ ਉਹਨੂੰ, ਕਿਤੇ ਕਮਲਾ ਤਾਂ ਨਹੀਂ ਬੜਾ
ਛੱਬੀ ਹਜ਼ਾਰ ਦੀ ਬੱਕਰੀ ਲੈ ਜਾ ਯਾਰ ਬਸ।
ਨਹੀਂ ਜੀ ਨਹੀਂ, ਵੀਹ ਤੋਂ ਥੱਲੇ,
ਆ ਫੜੀ ਮਗਰ
ਜਿਹੜੇ ਭਾ ਨੂੰ ਮਾਲ ਖਰੀਦ ਕਰਕੇ ਦਿੱਤਾ ਅਗਲੇ ਨੂੰ। ਇਹ
ਵੀਹ ਤੋਂ ਥੱਲੇ ਨਹੀਂ।
ਯਾਰ, ਪੱਠ ਵੀ ਵੇਖ ਲਾ।
ਪੱਠ ਠੀਕ ਹੈ, ਵਧੀਆ ਪੱਠ ਹੈ, ਕੋਈ ਤੈਨੂੰ ਨੰਦੇ ਨਹੀਂ ਹੈ ਤੇਰੇ ਮਾਲ ਨੂੰ।
ਹਾਂ
ਬੱਚਾ ਲੈਂਦੀ ਐ ਸਮਾਰ ਕੇ।
ਜਮਾ ਚੰਗੀ ਹੈ।
ਛੱਡੀ ਮਰ ਜਾ, ਛੱਡੀ ਮਰ ਜਾ ਦੁਬਾਰਾ।
ਹਾਂ ਹਾਂ ਲੈਂਦੀ।
ਗਾਰੰਟੀ ਦਾ ਕਰਾ ਦਈਏ ਅਗਲੇ ਨੂੰ। ਇਹਦਾ ਨਹਿਰੋਂ ਪਾਰ ਟੱਪ ਗਿਆ ਫਿਰ ਕਿਹੜੇ ਨੇ ਮੁੜਨਾ ਹੈ? ਕਿਉਂ ਜੀ, ਅਣਜਾਣ ਬੰਦੇ ਨੇ ਉੱਥੇ ਖੋਜਣੀ ਜਾਣਗੇ, ਬੱਚਾ ਲੈਣਾ ਨਹੀਂ।
ਲਓ ਜੀ, ਲਓ ਜੀ, ਲਓ।
ਕੇਰਾ ਸਾਡਾ ਹੱਕ ਬਣਦਾ ਦਿਖਾਉਣ ਦਾ।
ਨਹੀਂ, ਉਹ ਤਾਂ ਹੱਕ ਆ।
ਕਿਉਂ ਅਸੀਂ ਦਲਾਲੀ ਕਾਦੀ ਲੈਨੇ ਆ?
ਲੈਣੇ ਅਗਲਾ ਕੋਈ ਬੱਚਾ
ਇਨੀ ਕੰਮਾਂ ਦੀ ਲੈਨੇ ਆ।
ਪੈਸੇ ਦੇਣੇ ਆ ਯਾਰ, ਰਾਜ ਪੜਵਾਉਣਾ।
ਕਿਉਂ ਖਾਨ?
ਵੀਰੇ, ਅੱਜ ਤਸੱਲੀ ਕਰੋ ਆਪਦੀ ਤੁਸੀਂ।
ਆਪਾਂ ਜੁੱਤੀਆਂ ਨਹੀਂ ਖਾਣੀਆਂ ਲੋਕਾਂ ਤੋਂ, ਪਬਲਿਕ ਤੋਂ।
ਕਿਉਂ ਖਾਈਏ?
ਹਾਂ,
ਉਹ ਸਾਈਕਲ ਲਈ
ਕਿਉਂ ਆਪਣੇ ਪਬਲਿਕ ਤੋਂ ਮਾਰੂਗੀ ਜੁੱਤੀਆਂ?
ਆਲਾ ਕਹਿੰਦਾ ਫਲਾਣੇ ਰਾਜੂ ਨੇ ਗਲਤ ਦਵਾਤਾ।
ਵੇਚਣ ਵਾਲਾ ਕੁਛ ਆ, ਲੈਣ ਵਾਲਾ ਕੁਛ ਆ।
ਹਾਂ ਹਾਂ, ਕਮੈਂਟ ਆਉਣ ਲੱਗ ਜਾਂਦੇ ਪੁੱਠੇ ਸਿੱਧੇ।
ਭਾਅ ਚ ਲੈ ਕੇ ਦਿੰਨੇ ਆ, ਭਾਅ ਚ ਲੈ ਕੇ ਦਿੰਨੇ ਆ।
ਕਈ ਵਾਰੀ ਕਮੈਂਟ ਆਉਂਦੇ ਨੇ ਪੁੱਠੇ।
ਉਹ ਕਮੈਂਟ ਵਾਲਿਆਂ ਨੂੰ ਜਿਉਂਦੇ ਰਹਿਣ,
ਰਾਜੂ।
ਐਂ ਤਾਂ ਮੈਂ ਵੀ ਕਹਿੰਦਾ ਵੀ ਜਿਉਂਦੇ ਰਹੋ।
ਜਿਉਂਦੇ ਰਹਿਣ ਕਮੈਂਟ ਵਾਲੇ, ਉਹਨਾਂ ਦੀ ਆਪਣੀ ਮੱਤ ਹੈ।
ਓਏ ਖਰਜਾ, ਇਹ ਹਜੇ ਲੈਣੀ ਨਹੀਂ ਖਸਮਾ,
ਪਹਿਲਾਂ ਇੱਕ ਦਾ ਤਾਂ ਹੋ ਜਾਣ ਦੇ।
ਓਏ ਤੂੰ ਨਿਬੇੜੋ ਵੇਖਣ ਨਿਬੇੜ ਲੋ।
ਤੂੰ ਹੀ ਮਰਿਆ ਮਾਰੀ।
ਚੱਲ ਨਿਬੇੜ ਤਾਂ ਦੇ ਸੋਲਾਂ ਹਜ਼ਾਰ ਦੀ।
ਕੀ ਹੋਇਆ? ਨਾ ਨਾ ਨਾ, ਨਹੀਂ ਨਹੀਂ ਨਹੀਂ, ਇਹਨਾਂ ਦਾ ਨਹੀਂ, ਇਹਨਾਂ ਦਾ ਵਹਿਮ ਨਾ, ਇਹਦਾ ਹੈ ਹੀ ਵੀ ਨਹੀਂ।
ਇਹ ਕੋਈ ਇਹਦਾ ਵਹਿਮ ਨਾ ਕਰੋ,
ਨਹੀਂ ਲੱਗਦਾ ਇਹ ਤਾਂ ਬੰਦੇ ਦੇ ਵੀ ਫੁੰਸੀ ਹੋ ਕੇ ਫੁੱਟ ਜਾਂਦੀ, ਇਹਨਾਂ ਦਾ ਤਾਂ ਵਹਿਮ ਨਾ ਕਰੀ।
ਬਸ ਉਹ ਉਹ ਗੱਲ ਆ। ਇਹ ਕੋਈ ਦਵਾਈ ਨਹੀਂ ਲਾਉਣੀ ਪੈਂਦੀ ਇਹਦੇ ਤੇ,
ਰਸੌਲੀਆਂ ਹੋ ਕੇ ਫੁੱਟ ਜਾਂਦੀਆਂ ਨੇ, ਇਹਨਾਂ ਦੀ ਕੋਈ ਦਵਾਈ ਨਹੀਂ ਨਾਲ ਲੱਗੇ। ਇਹਨਾਂ ਦਾ ਤਾਂ ਵਹਿਮ ਨਾ ਕਰੀ ਤੂੰ।
ਇਹ ਆਪੇ ਠੀਕ ਹੁੰਦੀ ਹੈ। ਦੇਈਏ ਸੋਲਾਂ ਹਜ਼ਾਰ।
ਦੇ ਦੇ ਸੋਲਾਂ ਦੀ ਸੋਲਾਂ ਲੈ ਜਾਓ, ਤੁਹਾਡੇ ਨਾਲ ਨਾਰਾਜ਼ਗੀ ਹੈ ਕੋਈ?
ਸਾਈ ਐ ਗੱਲਾਂ ਨਹੀਂ ਹੁੰਦੀਆਂ। ਕੱਚੇ ਭਾਂਡੇ ਕੀ ਕੀ ਮੰਗਿਆ ਤੈਂ?
ਮੈਂ ਛੱਬੀ ਆਖਦਾ, ਤੁਸੀਂ ਯਾਰ ਉਹ ਬੱਤੀ ਹਜ਼ਾਰ ਤੇ ਲੜ ਪਏ ਤੁਸੀਂ।
ਹਾਂ, ਤਾਂ ਹੀ ਤੇਰਾ ਮੈਂ ਬੁੜਾ ਕਿਤੇ ਕਮਲਾ ਹੈ।
ਹੋਰ ਕੀ ਆ, ਮੈਂ ਤਾਂ
ਤੇਰੇ ਬੰਨੀ ਨੂੰ, ਤੇਰੇ ਬੰਨੀ ਨੂੰ ਹੋਵਾਂਗੇ।
ਮੇਰੇ ਬੰਨੀ ਨੂੰ ਨਹੀਂ।
ਹਾਂ, ਫਿਰ ਉਹ ਜਾਇਜ਼ ਮੁੱਲ ਕਰ
ਮੁੱਲ ਲਾ ਪੂਰਾ ਮੀਆਂ।
ਹਾਂ,
ਕੋਈ ਲੈ। ਵੀਹ ਤੋਂ ਅੰਦਰ ਦੱਸ ਕੀ ਹੈ? ਆਪਣੀਆਂ ਖੁੱਲੀਆਂ ਗੱਲਾਂ ਹੁੰਦੀਆਂ ਆਈਆਂ।
ਹਾਂ ਠੀਕ ਆ ਫਿਰ ਗੱਲ ਸਹੀ ਆ ਬਾਈ, ਸੌਦਾ ਸਹੀ ਆ ਆਪਦਾ,
ਵੀਹ ਚੋਂ ਕੀ ਅੰਦਰ ਆਪ ਹੀ ਕਹਦੇ। ਲੈ ਫੜ,
ਸੌਦਾ ਸੌਦਾ ਸਹੀ ਆ, ਬੱਕਰੀ ਵੀ ਵਧੀਆ।
ਬੋਲ ਬੋਲ
ਉਹ ਛੱਬੀ ਆਖਿਆ, ਬਾਹਲਾ ਫਰਕ ਪਾਈ।
ਅੱਖ ਦਾ ਵਹਿਮ ਨਾ ਕਰਿਓ, ਸੁਨੱਖੀ ਦੇਖੋ, ਅੱਖ ਦਾ ਰੰਗ ਦਾ ਵਹਿਮ ਨਾ ਕਰੋ। ਰੰਗ ਕੋਈ ਮਿਲੇ ਸਭ ਚੱਲਣਗੇ।
ਰਾਜੂ, ਵੀਹ ਹਜ਼ਾਰ ਲਿਖ ਦੋ ਯਾਰ ਇਹਨੂੰ, ਕਾਹਦੇ ਵਾਸਤੇ ਉਹ ਕਰਦਾ? ਇਹ ਵੀ ਗਰੀਬ ਆਦਮੀ ਹੈ।
ਹੋਰ ਕਸਰ ਕਾਦੀ ਰਹਿ ਗਈ?
ਅੱਛਾ।
ਬਸ ਆਏ ਆਇਓ
ਅਜੇ ਉਹ ਕਰਦਾ ਹੈਗਾ।
ਹੈ
ਪੱਚੀ ਦੀ ਲੈ।
ਆਇਓ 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 ਆਇਓ।
ਕਸਰ ਕਾਦੀ ਰਹਿ ਗਈ?
ਨਹੀਂ ਨਹੀਂ
ਹੈਗੀ ਕਸਰ।
ਖੜ ਜਾ ਖੜ ਜਾ ਖੜ ਜਾ, ਇਹ ਨਾ ਭੱਜ
ਆਇਓ ਭਾਈ
ਉਹ ਮਗਰ ਹੀ ਪਾਠਾ ਰਾਜੂ, ਥੱਲਿਓਂ ਬੱਕਰੀ ਕਿੱਡਾ ਭਾਂਡਾ ਕਿੱਡਾ ਪਿਆ ਯਾਰ।
ਭੱਜਣਾ ਭੱਜਣਾ ਭੱਜਣਾ, ਭਾਂਡਾ ਵੀ ਹੈ, ਸਾਰਾ ਕੁਛ ਹੈ, ਸਾਰਾ ਕੁਛ ਹੈ।
ਹਾਂ
ਬੱਕਰੀ ਦੇਣੀ ਹੈ ਤੇ ਇਮਾਨਦਾਰੀ ਤੋਂ ਬਸ ਵੇਚਤੀ, ਬਹੁਤੀਆਂ ਗੱਲਾਂ ਨਾ ਕਰ।
ਦੇ ਦਿਆਂਗੇ ਇਮਾਨਦਾਰੀ,
ਇੱਕ ਤੇਰੀ ਨਿਸ਼ਾਨੀ ਵੀ ਲੈਣੀ ਇਹਨਾਂ ਨੇ,
ਹਾਲੇ ਨਾ ਭਾਈ ਕੁੱਤੇ
ਦੇਵਾਂਗੇ ਨਿਸ਼ਾਨੀ।
ਇੱਕ ਉੱਤੇ ਵੀਹ ਦੀ ਦੇਣੀ ਹੈ। ਲੈ ਫੜ ਸਾਈ।
ਇੱਕੀ ਦੀ ਕਹਿੰਦਾ।
ਉਹ ਮੈਨੂੰ ਪਸੰਦ ਲੱਗ ਗਈ।
ਬਾਬਾ ਠੀਕ ਆ, ਲਿਖਣ ਦੇ ਹੁਣ ਹੋਰ ਕੀ ਹੈਗਾ।
ਹੋਰ ਫਿਰ ਕੀ ਕਰਾਂ? ਚੌਵੀ ਹਜ਼ਾਰ ਦੀ ਬੱਕਰੀ ਲੈ ਜਾ,
ਆ ਬਾਈ ਹਜ਼ਾਰ ਦੀ ਹੋ ਗਈ ਬੱਕਰੀ, ਚੱਕ
ਨਹੀਂ ਉਹ ਨਹੀਂ ਯਾਰ, ਚੱਲ ਜਾ
ਲੈ ਲੈ ਜਾ।
ਲਿਖ ਦੇ।
ਦੇਖੋ
ਹਾਂ
ਉਹ ਦੇ ਦੇ ਹੁੰਦੇ ਮੈਂ ਨਾੜੀ ਆ ਬਾਈ ਹਜ਼ਾਰ ਦੀ ਬੱਕਰੀ
ਉਹ ਲੈ ਜਾਂਦੇ,
ਉਹ ਦੇ ਦੇ ਯਾਰ, ਕਮਾਲ ਕਰਦਾ ਬੁੜਿਆ।
ਬਾਈ ਹਜ਼ਾਰ ਰੁਪਏ ਦੀ।
ਨਹੀਂ ਨਹੀਂ ਲੈ
ਲੈ ਜਾਂਦੇ ਦੋ ਲੈ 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 ਜਾਓ।
ਚੱਲ ਛੱਡ ਦੇ ਬਿਨਾਂ ਜ਼ਰਾ ਫੜਾ ਦੋ ਦੇ।
ਦੇਖ ਲਓ ਜੀ, ਦੇਖ ਲਓ ਬਾਈ ਹਜ਼ਾਰ।
ਪਾ ਝੋਲਾ
ਬਾ ਇੱਥੇ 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 ਖੜਾ ਲਾ।
ਦੋ ਬੱਚੇ ਆ ਮਗਰ। ਕੀ ਨਾਮ?
ਬੁੜਾ, ਮੈਨੂੰ ਲੱਗਦਾ
ਇੱਕ
ਇੱਕ
ਇੱਕ ਹੈ ਜੀ, ਇੱਕ।
ਕਮਾਉਣਾ ਤੇਰਾ ਝਾਪ ਪਾ ਦੀ।
ਨਾ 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 ਨਾ,
ਇੱਕ
ਕੀ ਨਾਮ?
ਇੱਕ ਬੱਚਾ ਹੀ ਪੱਠ ਇੱਕ ਮਗਰ
ਹਾਂ
ਨਾਮ ਕੀ?
ਲੱਖਾ।
ਲੱਖਾ
ਲਓ ਜੀ, ਇੱਕ ਬੱਚਾ ਮਗਰ। ਬੱਕਰੀ ਵਧੀਆ ਬਾਈ, ਲਾਲ ਬੱਕਰੀ ਆ, ਘੈਂਟ ਆ।
ਲੈ
ਖੜੀ ਰਹਿਣ ਦੇ ਬਾਈ, ਹਜੇ ਉਰੀ
ਚੱਡੇ ਚੁੱਡੇ ਦੀ ਵੀ ਸਾਫ ਆ।
ਹਾਂਜੀ ਹਾਂਜੀ,
ਉਰੀ ਖੜੀ ਰਹਿਣ ਦੇ, ਖੜੀ ਰਹਿਣ ਦੇ ਬਸ।
ਲਓ ਜੀ ਲਓ।
ਮੇਰੇ
ਫਿਰ ਲਿਖਾਈਆਂ ਵੀ ਕਰਾਵਾਂਗੇ, ਇਕੱਠੀਆਂ ਵੀ ਕਰਾਂਗੇ।
ਹਾਂ, ਪਿੰਡ ਕਿਹੜਾ ਇਹਨਾਂ ਦਾ? ਕਿਹੜਾ ਪਿੰਡ ਆ ਬਾਈ?
ਹੋ ਗਈ।
ਛੱਤਿਆਣਾ ਜੀ।
ਹਾਂ ਜੀ, ਹੋ ਗਈ
ਸੱਤੇ ਆਣਾ।
ਆ ਜਾ ਮੇਰੇ ਕੋਲ ਸੱਜਰ ਬੱਕਰੀ।
ਸੱਤੇ ਆਣਾ ਪਿੰਡ ਆ ਬਾਈ।
ਪੱਠਾਂ ਲੈਣੀਆਂ ਅਸਰਾਂ।
ਹੈ।